ਸਾਥ ਕਹਿੰਦੇ। ਤੇ ਜਦ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨਾ, ਇੱਥੇ ਆਪ ਜੀ ਕੋ ਨਾ ਦੋ ਚੀਜ਼ ਮਿਲੇਗੀ ਪੁਰਾਤਨ। ਗੁਰੂ ਮਹਾਰਾਜ ਕੇ ਆਉਣ ਤੋਂ ਪਹਿਲੇ ਕੁਝ ਪੁਰਾਣੇ ਇਤਿਹਾਸ। ਇੱਕ ਤਾਂ ਜਿਹੜੇ ਪਹਾੜ ਨੇ, ਉਹਦਾ ਦੇਖਣ ਦੇ ਵਿੱਚ ਤਾਂ ਪਹਾੜੀ ਜ਼ਰੂਰ ਲੱਗਦਾ, ਲੇਕਿਨ ਜਦ ਆਪ ਜੀ ਨੇ ਇੱਥੇ ਦਾ ਇਤਿਹਾਸ ਪੜ੍ਹ ਕੇ ਦੇਖੋਗੇ ਤਾਂ ਵੀ ਪਹਾੜ ਨਹੀਂ ਹੈਗਾ। ਇਹ ਸੀਗਾ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਕਾ। ਤੇ ਜਿਹੜਾ ਸੀ ਰਾਜਾ ਜਰਾਸੰਧ, ਇਹ ਮਹਾਭਾਰਤ ਦੇ ਟਾਈਮ 'ਚ ਬੜਾ ਤਗੜਾ ਰਾਜਾ ਹੋਇਆ। ਇਹ ਉਹਦਾ ਕਿਲਾ, ਆਪਾਂ ਕਿਲੇ ਕੇ ਅੰਦਰ ਤੇ ਜਿਹੜੇ ਪਹਾੜ ਨੇ, ਕਿਲੇ ਦੀਆਂ ਦੀਵਾਰਾਂ ਨੇ, ਕੰਧ ਹੈਗਾ। ਇਹਦਾ ਵੀ ਇਤਿਹਾਸ ਬੜਾ ਲੰਮਾ ਚੌੜਾ ਹੈਗਾ, ਪਰ ਇਹ ਸਾਰੇ ਇਤਿਹਾਸ ਨੂੰ ਟਾਈਮ ਹੋ ਗਿਆ ਪੰਜ ਹਜ਼ਾਰ ਵਰਸ਼। ਇਹਦਾ ਮਤਲਬ ਹੈ ਕਿ ਪੰਜ ਹਜ਼ਾਰ ਥੋੜਾ ਵੀ ਨਹੀਂ ਹੁੰਦਾ, ਸਮਾਂ ਬਹੁਤ ਜ਼ਿਆਦਾ ਹੋ ਗਿਆ। ਤੋ ਸਮਾਂ ਕਰਕੇ ਨਾ ਬਹੁਤ ਚੀਜ਼ਾਂ ਇਤਿਹਾਸ ਦਾ ਤਾਂ ਉਦਾਂ ਹੀ ਖਤਮ ਹੋ ਗਏ, ਪਤਾ ਹੀ ਨਹੀਂ ਲੱਗਦਾ। ਲੇਕਿਨ ਕੁਝ ਐਸੀਆਂ ਕੀਮਤੀ ਚੀਜ਼ਾਂ ਜੋ ਬਚ ਗਈਆਂ ਤੇ ਦੁਨੀਆ ਉਹਨੂੰ ਦੇਖਣ ਆਉਂਦੀ ਹੈ। ਪਰ ਜੇ ਉਹ ਇਤਿਹਾਸ ਕੋ ਦੇਖਣਾ ਹੋ, ਫਿਰ ਆਪਕੇ ਪਾਸ ਨਾ ਕਮ ਸੇ ਕਮ ਇੱਥੇ ਦੋ ਦਿਨ ਚਾਹੀਦਾ, ਫਿਰ ਇੱਥੇ ਦਾ ਇਤਿਹਾਸ ਦਾ ਪਤਾ ਲੱਗਦਾ ਹੈਗਾ। ਔਰ ਇਸ ਜਗ੍ਹਾ ਦਾ ਨਾਮ ਵੀ ਹੈ ਰਾਜ ਗ੍ਰਹਿ, ਰਾਜਾਓਂ ਕਾ ਘਰ। ਪਰ ਹੁਣ ਘਰ ਨਹੀਂ ਹੈਗਾ, ਕਿਉਂਕਿ ਉਹ ਤਾਂ ਸਮਾਂ ਹੀ ਨਿਕਲ ਗਿਆ, ਪੰਜ ਹਜ਼ਾਰ ਵਰਸ਼ ਹੋ ਗਿਆ, ਤੇ ਸਮੇਂ ਦੇ ਨਾਲ ਨਾਲ ਫਿਰ ਨਾਮ ਵੀ ਬਦਲ ਗਿਆ। ਹੁਣ ਇਸ ਜਗ੍ਹਾ ਦਾ ਨਾਮ ਹੀ ਹੈ ਰਾਜਗੀਰ। ਗਿਰੀ ਦਾ ਮਤਲਬ ਪਹਾੜ ਹੁੰਦਾ, ਤੇ ਹੁਣ ਪੰਜ ਪਹਾੜੀਆਂ ਸੇ ਘਿਰਿਆ ਹੋਇਆ ਜਗ੍ਹਾ ਹੈ ਰਾਜਗੀਰ। ਪਹਿਲਾਂ ਗ੍ਰਹਿ ਹੁੰਦਾ ਸੀਗਾ ਜ਼ਮਾਨਿਆਂ 'ਚ, ਹੁਣ ਤਾਂ ਨਾਮ ਹੀ ਰਾਜਗੀਰ ਹੈਗਾ। ਲੇਕਿਨ ਇਤਿਹਾਸ ਦੇ ਤੌਰ ਤੇ ਬੜਾ ਕੀਮਤੀ ਹੈਗਾ ਜੀ। ਇੱਕ ਤਾਂ ਇਹ ਪੁਰਾਣਾ ਇਤਿਹਾਸ ਔਰ ਦੂਸਰਾ ਇਹ ਹਿੰਦੂਓਂ ਦਾ ਵੀ ਇੱਕ ਤੀਰਥ ਹੈਗਾ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਉਹ ਅਠਾਹਠ ਤੀਰਥ ਮੇ ਇੱਕ ਨਾਮ ਦਾ, ਤੇ ਜਿੱਥੇ ਤੀਰਥ ਉੱਥੇ ਮੰਦਰ। ਤਾਂ ਸਾਹਮਣੇ ਦਸ ਮਿੰਟ ਦਾ ਰਸਤਾ ਹੈ, ਇੱਕ ਛੋਟਾ ਜਿਹਾ ਲਕਸ਼ਮੀ ਨਾਰਾਇਣ का मंदिर। हिंदू धर्म के अंदर में श्रद्धा भावना सब कुछ है, ਪਰ ਇਹਨਾਂ ਦਾ ਕਹਿਣਾ ਕੁਝ ਹੋਰ ਸੀਗਾ। ਇਹ ਧਰਮ ਕੇ ਲੋਕ ਕਹਿੰਦੇ ਕਿ ਤੀਰਥ ਮੇ ਆਓ ਤੇ ਕੁੰਡ ਦੇ ਵਿੱਚ ਇਸ਼ਨਾਨ ਕਰੋ ਤਾਂ ਪਾਪ ਸਭ ਖਤਮ ਹੋ ਜਾਂਦੇ।
ਦੁਨੀਆ ਨੂੰ ਲੱਗਿਆ ਨੇ ਸਭ ਤੋਂ ਵਧੀਆ ਸੌਖਾ ਕੰਮ ਹੈਗਾ, ਚਲੋ ਜਾ ਕੇ ਇਸ਼ਨਾਨ ਕਰ ਲੈਂਗੇ ਤਾਂ ਪਵਿੱਤਰ ਹੋ ਜਾਏਂਗੇ। ਪੰਜ ਦਸ ਹਜ਼ਾਰ ਲੱਗੇ ਹੀ ਰਹਿੰਦੇ ਨੇ ਜੀ ਨਹਾਉਣ ਵਾਸਤੇ ਜੀ, ਔਰ ਇਹ ਕੰਮ ਬਾਰਾਂ ਮਹੀਨੇ ਚੱਲਦਾ ਹੀ ਰਹਿੰਦਾ ਜੀ, ਘੱਟ ਵੱਧ। ਪਰ ਜਦ ਗੁਰੂ ਨਾਨਕ ਮਹਾਰਾਜ ਜੀ ਆਏ ਤਾਂ ਸੀਧਾ ਹੀ ਤੀਰਥ ਚਲੇ ਗਏ ਤੇ ਜਾ ਕੇ ਖੰਡਨ ਕਰਤਾ ਵੀ ਤਾਂ ਕੰਮ ਹੀ ਗਲਤ ਨੇ, ਔਰ ਨਾਲ ਉਪਦੇਸ਼ ਵੀ ਕੀਤਾ ਕਿ ਜੇ ਨਹਾਣੇ ਸੇ ਹੀ ਪਾਪ ਖਤਮ ਹੋ ਜਾਏ ਤਦ ਤਾਂ ਡੱਡੂ ਮੱਛੀਆਂ ਮਗਰਮੱਛ ਬਿਆਲੀ ਲੱਖ ਜੀ ਜਲ ਮੇ ਹੋਤੇ ਤੇ ਉਹਨਾਂ ਨੂੰ ਤਾਂ ਕਦੋਂ ਦਾ ਮੁਕਤੀ ਵੀ ਮਿਲ ਜਾਣੀ ਸੀ, ਪਰ ਮਿਲਿਆ ਹੀ ਨਹੀਂ, ਕਿਉਂਕਿ ਜਦ ਤੱਕ ਨਾਮ ਨਹੀਂ ਜਪੇਗਾ ਤਾਂ ਪਾਪ ਵੀ ਨਹੀਂ ਕਟੇਗਾ। ਔਰ ਗੁਰੂ ਨਾਨਕ ਮਹਾਰਾਜ ਜੀ ਹਰ ਤੀਰਥਾਂ ਵਿੱਚ ਜਾ ਜਾ ਕੇ ਲੋਕਾਂ ਨੂੰ ਉਪਦੇਸ਼ ਕਰਦੇ ਰਹੇ ਤੇ ਜਿੱਧਰ ਗਏ ਦਸ ਮਿੰਟ ਦਾ ਰਸਤਾ ਹੈ, ਥੜਾ ਬਣਿਆ ਹੋਇਆ, ਉਧਰ ਸੌ ਗਜ ਦੇ ਏਰੀਆ ਤੇ ਆਹ ਪਹਾੜੀ ਅੱਠ ਮੀਲ ਤੱਕ ਜਾਂਦੀ ਹੈਗੀ। ਇਹਦੇ ਚ ਨਾ ਮੇਨ ਚੀਜ਼ ਹੈ ਉਹ ਹੈ ਸਲਫਰ। ਜੇ ਹਿੰਦੀ ਚ ਗੱਲ ਕਰੋ ਤਾਂ ਉਹਨੂੰ ਕਹਿੰਦੇ ਗੰਧਕ, ਔਰ ਵਹੀ ਗੰਧਕ ਕਰਕੇ ਪਾਣੀ ਸਾਰਾ ਗਰਮ ਹੈਗਾ। ਬਾਈਸ ਕੁੰਡ ਬਣੇ ਨੇ, ਆਪ ਚਸ਼ਮਾ, ਸੋਮਾ, ਧਾਰਾ, ਨਾਮ ਜੋ ਮਰਜ਼ੀ ਰੱਖ ਲੋ, ਇੱਥੇ ਸਿੱਧਾ ਹੀ ਕੁੰਡ ਕਿਹਾ ਜਾਂਦਾ। ਤੇ ਉਹ ਜੋ ਬਾਈਸ ਕੁੰਡ ਤੋਂ ਸਭ ਗਰਮ, ਤੇ ਜਿਹੜਾ ਬਾਈਵਾਂ ਕੁੰਡ ਹੈਗਾ ਉਹ ਆਪਣੇ ਅੰਦਰ ਹੀ ਹੈਗਾ। ਪਾਣੀ ਤਾਂ ਕੁਦਰਤੀ ਆਉਂਦਾ, ਲੇਕਿਨ ਜਬ ਸਭ ਕੁੰਡ ਗਰਮ ਤਾਂ ਇਹ ਵੀ ਗਰਮ, ਕਿਉਂਕਿ ਇਹ ਕੁੰਡ ਵੀ ਉਹਦੇ ਵਿੱਚੋਂ ਹੀ ਹੁੰਦਾ ਸੀ। ਤੇ ਆਹ ਜਿਹੜਾ ਪੰਜ ਕੁ ਮੀਲ ਦਾ ਏਰੀਆ, ਇਹ ਪੰਜ ਮੀਲ ਕੇ ਅੰਦਰ ਜੇ ਤਾਂ ਜ਼ਮੀਨ ਦੀ ਖੁਦਾਈ ਕਰ ਲਓ, ਇੱਧਰ ਕਿਸੇ ਵੀ ਪਾਸੇ ਪੱਟ ਕੇ ਦੇਖੋ ਤਾਂ ਮਿੱਟੀ ਮਿਲੇਗੀ ਪੰਜ ਫੁੱਟ, ਲੇਕਿਨ ਪੱਥਰ ਮਿਲੇਗਾ ਦੋ ਸੌ ਫੁੱਟ। ਔਰ ਇਹ ਸਭ ਤੋਂ ਬੜਾ ਮੁਸ਼ਕਲ ਸੀ ਕਿ ਪੱਥਰ ਕਰਕੇ ਨਾ ਤਾਂ ਕਦੇ ਬੋਰ ਹੋਇਆ ਨਾ ਹੈ, ਤੇ ਜਿਹੜਾ ਪਾਣੀ ਚੱਲਦਾ ਸੀ ਉਹ ਵੀ ਗਰਮ, ਔਰ ਗਰਮੀ ਮੇ ਗਰਮ ਪੀ ਨਹੀਂ ਸੀ ਸਕਦੇ, ਪਾਣੀ ਕੀ ਬੜੀ ਤੰਗੀ ਸੀ। ਤੇ ਜਦ ਗੁਰੂ ਨਾਨਕ ਮਹਾਰਾਜ ਜੀ ਆਏ, ਲੋਕਾਂ ਨੇ ਪਛਾਣ ਲਿਆ, ਆ ਕੇ ਬੇਨਤੀ ਕੀਤੀ ਵੀ ਕਰੋ ਕਿਰਪਾ, ਇੱਕ ਤਾਂ ਉੱਪਰ ਗਰਮੀ, ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਤੇ ਗੁਰੂ ਮਹਾਰਾਜ ਜੀ ਤੋਂ ਆਏ ਦੁਨੀਆ ਨੂੰ ਤਾਰਨ, ਦੇਖ ਲਿਆ ਕਿ ਦਿੱਕਤ ਹੈ, ਤੇ ਜਿਹੜਾ ਥੱਲੇ ਸੋਮਾ ਹੈਗਾ ਇਹ ਬਿਲਕੁਲ ਨਜ਼ਦੀਕ ਸੀਗਾ, ਤੇ ਗੁਰੂ ਮਹਾਰਾਜ ਜੀ ਨੇ ਸੋਮੇ ਵੱਲ ਇਸ਼ਾਰਾ ਕਰ ਦਿੱਤਾ ਤੇ ਸਹਿਜ ਸੁਭਾਵ ਕਹਿਤਾ ਵੀ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ। ਤੇ ਇਹ ਵਾਲਾ ਜੋ ਕੁੰਡ ਹੈ ਇਹ ਗੁਰੂ ਨਾਨਕ ਮਹਾਰਾਜ ਜੀ ਕੇ ਬਚਨ ਤੋਂ ਇੱਕ ਕੁੰਡ ਠੰਡਾ। ਇਲਾਕੇ 'ਚ ਗਿਣਤੀ ਕਰੋਗੇ ਤਾਂ ਅਭੀ ਵੀ ਬਾਈਸ ਕੁੰਡ ਹੈ ਜੀ, ਉਹਦੇ ਵਿੱਚ ਇੱਕੀ ਕੁੰਡ ਗਰਮ, ਏਕ ਕੁੰਡ ਠੰਡਾ, ਗੁਰੂ ਨਾਨਕ ਸੀਤਲ। ਨਾਮ ਤੋਂ ਹੀ ਪਤਾ ਲੱਗਦਾ ਨਾ, ਸ਼ੀਤਲ ਜਾਨੀ ਠੰਡਾ। ਤੋ ਥੱਲੇ ਕੁੰਡ ਬਣਿਆ, ਜਾ ਕੇ ਦਰਸ਼ਨ ਕਰ ਲੋ। ਜਲ ਉੱਥੇ ਹੀ ਬਾਹਰ ਭਰ ਕੇ ਰੱਖਿਆ ਹੁੰਦਾ, ਉੱਥੋਂ ਚੂੜਾ ਲਿਆ, ਬਾਹਰ ਛਕ ਲਿਆ। ਕੁੰਡ ਕੇ ਅੰਦਰ ਜਲ ਦੇ ਵਿੱਚ ਪੈਰ ਨਹੀਂ ਪਾਉਣਾ, ਧੋਣਾ ਨਹੀਂ, ਜੂਠਾ ਨਹੀਂ ਕਰਨਾ, ਕਿਉਂਕਿ ਉਸੇ ਕੁੰਡ ਕੇ ਜਲ ਸੇ ਲੰਗਰ ਵੀ ਬਣਦਾ, ਪੀਣ ਵਾਸਤੇ ਵੀ ਵਰਤਿਆ ਜਾਂਦਾ ਔਰ ਕੰਮ ਕਾਜ ਵੀ ਹੁੰਦੇ। ਇਹ ਹੈ ਠੰਡਾ। ਸਾਹਮਣੇ ਮੰਦਰ ਬਣੇ ਨੇ, ਉੱਥੇ ਫਿਰ ਦਸ ਕੁੰਡ ਗਰਮ, ਸੱਤ ਕੁੰਡ ਇੱਧਰ ਗਰਮ। ਇੱਥੋਂ ਅਠਾਰਾਂ ਕਿਲੋਮੀਟਰ ਅੱਗੇ ਜਾਏਂਗੇ ਤਾਂ ਚਾਰ ਕੁੰਡ, ਉਹਦੇ ਚ ਦੋ ਕੁੰਡ ਦਾ ਪਾਣੀ ਕੁਛ ਜ਼ਿਆਦਾ ਤੇਜ਼ ਗਰਮ ਹੈ ਤੇ ਉਹਨੂੰ ਕਹਿੰਦੇ ਤਪੋ ਪਾਣੀ। ਉਹ ਤਪਦਾ ਤੇ ਗੁਰੂ ਮਹਾਰਾਜ ਜੀ ਨੇ ਸ਼ੀਤਲ ਵੀ ਕੀਤਾ, ਨਾਲ ਇੱਥੇ ਗੁਰਬਾਣੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧਨ ਜੋਬਨ ਅਰ ਫੂਲੜਾ ਨਾਠੀਅੜੇ ਦਿਨ ਚਾਰ, ਪਵਨ ਕੇਰੇ ਪੱਤ ਜਿਉ ਢਲ। ਤੇ ਗੁਰੂ ਨਾਨਕ ਮਹਾਰਾਜ ਜੀ ਨੇ ਕਿਰਪਾ ਕੀਤੀ। ਤੇ ਨੀਚੇ ਹੈਗਾ ਲੰਗਰ ਹਾਲ, ਲੰਗਰ 'ਚ ਜਲ ਪ੍ਰਸ਼ਾਦਾ ਛਕ ਲੋ। ਸੀਤਲ ਕੁੰਡ ਨੀਚੇ ਹੈਗਾ, ਕੁੰਡ ਦੇ ਦਰਸ਼ਨ ਕਰ ਲੋ। ਆਪ ਕੀ ਸ਼ਰਧਾ ਭਾਵਨਾ ਹੈ ਕਾਰ ਸੇਵਾ, ਚਾਹੇ ਉਹ ਆਪ ਜੀ ਨੇ ਲੰਗਰ ਵਾਸਤੇ ਹੋ, ਚਾਹੇ ਇਮਾਰਤ ਦੀ ਸੇਵਾ ਵਾਸਤੇ, ਉੱਥੋਂ ਆਪ ਜੀ ਰਸੀਦ ਪ੍ਰਾਪਤ ਕਰ ਲੋ। ਇਹ ਆਪੋ ਆਪਣੀ ਸ਼ਰਧਾ ਦੇ ਮੁਤਾਬਕ ਹੈਗਾ ਜੀ। ਤੇ ਹਮਾਰੇ ਸਤਿਕਾਰਯੋਗ ਭਾਈ ਸਾਹਿਬ ਭਾਈ ਕਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਜੱਥਾ, ਇੱਕ ਸ਼ਬਦ ਤੋਂ ਬਾਅਦ ਸਮਾਪਤੀ ਦਾ ਸਮਾਂ ਹੈਗਾ। ਕੀਰਤਨ ਦਾ ਵੀ ਨਾਲ ਲਾਹਾ ਲੈਂਦੇ ਰਹੋ। ਹੋਈਆਂ ਗਲਤੀਆਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਜਨ ਤੁਮਰੀ
ਭਗਤ।